ਜਿਹੜਾ ਬੰਦਾ ਆਇਆ ਤੁਸੀਂ ਉਹ ਵੇਖੋ ਨਾ ਯਾਰ, ਹਨੀ ਸੇਠੀ ਗਿਆ ਉੱਥੇ।
ਹੂੰ
ਇਹ ਇੱਕ ਵਾਰ ਥੋੜੀ ਆਇਆ ਘਰ ਉਹਦੇ, ਪਹਿਲਾਂ ਵੀ ਇੱਕ ਦੋ ਵਾਰੀ ਘਰ ਇਦਾਂ ਹੋ ਕੇ ਗਏ ਨੇ।
ਜੀ।
ਹਨੀ ਥੋੜੀ ਜਾ ਰਿਹਾ ਹੈ। ਵੀ ਜੇਕਰ ਕਿਸੇ ਨੂੰ ਰੜਕ ਹੈ, ਕਿਸੇ ਨੂੰ ਫਰਕ ਹੈ, ਦੱਸੋ, ਟਾਈਮ ਰੱਖ ਲਓ, ਕੱਟੀ ਕੱਟਾ ਕਰੋ, ਨਿਬੇੜੋ, ਸਾਰੀ ਗੱਲ ਨਿਬੇੜੋ, ਖਤਮ ਕਰੋ।
ਹੂੰ
ਉਹਦੇ 'ਚ ਕਿਹਦਾ ਨੁਕਸਾਨ ਕਿਹਦਾ ਨਹੀਂ ਹੈਗਾ, ਉਹ ਬਾਅਦ ਦੀਆਂ ਗੱਲਾਂ ਨੇ।
ਹੂੰ
ਰੋਜ਼ ਰੋਜ਼ ਦੇ ਕਲੇਸ਼ ਨਾਲ ਇੱਕ ਟਾਈਮ ਦਾ ਕਲੇਸ਼ ਚੰਗਾ, ਮੈਂ ਕਹਿੰਦਾ।
ਪ੍ਰਿੰਕਲ ਤਾਂ ਹਮੇਸ਼ਾ ਲਲਕਾਰ ਕੇ ਉਹ ਕਰਦਾ ਗਾ, ਬੋਲਦਾ, ਉਹ ਕਹਿੰਦਾ ਮੈਂ ਤਾਂ ਡਰਦਾ ਨਹੀਂ, ਮੈਂ ਤਾਂ ਜੋ ਕਰਦਾ ਸ਼ਰੇਆਮ ਕਰਦਾ।
ਤੁਸੀਂ ਕਦੋਂ ਵੇਖਿਆ ਉਹਨੂੰ ਲਲਕਾਰ ਜਾਂਦੇ ਨੂੰ? ਕਿੱਥੇ ਵੇਖ ਲਿਆ?
ਸੋਸ਼ਲ ਮੀਡੀਆ ਦੇ ਉੱਤੇ ਇੰਨੀਆਂ ਵੀਡੀਓ ਅਪਲੋਡ ਕਰਦੇ ਨੇ ਉਹ ਆਪਣੀ।
ਭੇਜ ਦਿਓ ਮੈਨੂੰ, ਭੇਜ ਦਿਓ ਮੈਨੂੰ ਜਿੱਥੇ ਲਲਕਾਰ ਕੇ ਕਿਹਾ ਵੀ ਆ ਜਾਓ, ਵੀ ਸਾਨੂੰ ਕਿਹਾ ਵੀ ਦੱਸੋ। ਵੀ ਇਹ ਕੀ ਹੈ, 5 ਗਨਮੈਨ ਲੈ ਕੇ ਮੈਂ ਤੁਰ ਪੈਣਾ, 4 ਗਨਮੈਨ ਲੈ ਕੇ ਮੈਂ ਤੁਰ ਪੈਣਾ ਨਾਲ।
ਹੂੰ
ਉਹਨੂੰ ਲਲਕਾਰਨਾ ਥੋੜੀ ਕਹਿੰਦਾ, ਉਹਨੂੰ ਪਤਾ ਹੀ ਆ। ਐਵੇਂ ਸ਼ਿਵ ਸੈਨਾ ਵਾਲੇ 50 ਰੱਖੀ ਫਿਰਦੇ ਨੇ ਗਨਮੈਨ।
HR Punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। ਬੀਤੀ ਰਾਤ ਤੋਂ ਚਰਚਾਵਾਂ ਚੱਲ ਰਹੀਆਂ ਨੇ ਕਿ ਹਨੀ ਸੇਠੀ ਦੇ ਉੱਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ। ਭਾਈ ਬਰਜਿੰਦਰ ਸਿੰਘ ਪਰਵਾਨਾ ਦੇ ਵੱਲੋਂ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਆਪਣੇ ਤੇ ਸਾਂਝਾ ਕੀਤਾ ਜਾਂਦਾ, ਜਿਸ ਦੇ ਵਿੱਚ ਉਹਨਾਂ ਨੇ ਕੁਝ ਤਸਵੀਰਾਂ ਵੀ ਦਿਖਾਈਆਂ ਨੇ ਤੇ ਉਹ ਪੂਰੀ ਘਟਨਾ ਦੇ ਬਾਰੇ ਦੱਸਦੇ ਹੋਏ ਵੀ ਨਜ਼ਰ ਆਏ ਨੇ। ਹੋਰ ਗੱਲਬਾਤ ਦੇ ਲਈ, ਜਾਣਕਾਰੀ ਦੇ ਲਈ ਸਾਨੂੰ ਬਹੁਤ ਸਾਰੇ ਫੋਨ ਕਾਲਸ ਆ ਰਹੇ ਸੀ, ਅਸੀਂ ਗੱਲਬਾਤ ਕਰਦੇ ਹਾਂ। ਭਾਈ ਬਰਜਿੰਦਰ ਸਿੰਘ ਪਰਵਾਨਾ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਨੇ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਤੁਹਾਡੇ ਕੋਲ ਇਹ ਜਾਣਕਾਰੀ ਕਿਵੇਂ ਪਹੁੰਚਦੀ ਹੈ ਕਿ ਹਨੀ ਸੇਠੀ ਦੇ ਉੱਤੇ ਹਮਲਾ ਹੋ ਗਿਆ, ਜੋ ਤੁਸੀਂ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾਇਆ?
ਜਦੋਂ ਇਹ ਹਮਲਾ ਹੁੰਦਾ ਹੈ, ਉਸ ਤੋਂ ਥੋੜੇ ਟਾਈਮ ਬਾਅਦ ਸਾਡੇ ਕਿਸੇ ਖਾਸ ਸੱਜਣ ਦਾ ਫੋਨ ਆਉਂਦਾ
ਜੀ।
ਵੀ ਹਨੀ ਸੇਠੀ ਦੇ ਉੱਪਰ ਉਹ ਟੱਚ ਦੇ ਨਾਲ, ਚਲੋ ਉੱਥੇ ਲੰਘਦੇ ਹੋਣਗੇ ਰੋਡ ਤੋਂ, ਰਸਤੇ ਤੋਂ, ਏਦਾਂ ਗੱਲ ਹੋਈ ਹੈ।
ਜੀ।
ਤੇ ਫਿਰ ਉਸ ਤੋਂ ਬਾਅਦ ਮੈਂ ਹਨੀ ਨੂੰ ਫੋਨ ਲਾਇਆ।
ਜੀ।
ਉਹ ਉਸ ਸਮੇਂ ਥਾਣੇ ਦੇ ਵਿੱਚ ਸੀਗਾ ਤੇ ਮੈਂ ਉਹਦੇ ਕੋਲ ਵੀਡੀਓ ਮੰਗਾਈ। ਫਿਰ ਮੈਂ ਵੀ ਤੂੰ ਮੈਨੂੰ ਵੀਡੀਓ ਭੇਜ ਦੇ।
ਜੀ।
ਗੱਲ ਨਹੀਂ ਮੇਰੀ ਪ੍ਰੋਪਰ ਹੋਈ ਉਹਦੇ ਨਾਲ, ਮੈਂ ਇੰਨੀ ਗੱਲ ਹੋਈ ਹੈ ਤੇ ਮੈਂ ਵੀਡੀਓ ਮੰਗਾਈ ਹੈ, ਫਿਰ ਚਲੋ ਵੀਡੀਓ ਪਾਈ ਹੈ।
ਹੂੰ
ਪਰ ਇਸ ਦੌਰਾਨ ਇਹ ਜਿਹੜਾ ਹਮਲਾ ਹੋਇਆ ਉਹਦੇ ਤੇ, ਉਹ ਬੰਦਿਆਂ ਦੀ ਜਿਹੜੀ ਪਛਾਣ ਜਿਹੜੀ ਆ ਹੋ ਚੁੱਕੀ ਹੈ ਤੇ ਉਹਨਾਂ ਬੰਦਿਆਂ ਨੇ ਆਪ ਕਮਿਟ ਵੀ ਕਰ ਲਿਆ।
ਜੀ,
ਮੇਰੇ ਕੋਲ ਵੀ ਫੋਨ ਆਇਆ ਵੀ ਜਿਨ੍ਹਾਂ ਦੀ ਗੱਡੀ ਹੈ, ਜਿਨ੍ਹਾਂ ਨੇ ਕਿਹਾ। ਔਰ ਮੈਂ ਸਪਸ਼ਟ ਕਹਿਣਾ ਚਾਹੁੰਦਾ ਵੀ ਪ੍ਰਿੰਕਲ ਲੁਧਿਆਣਾ, ਇਹਦੀ ਪਿਛਲੇ ਲੰਮੇ ਸਮੇਂ ਤੋਂ ਇਹਦੇ ਨਾਲ ਜੋ ਲਾਗ ਡਾਟ ਰੱਖਦਾ ਇਹਦੇ ਤੇ ਨਜਾਇਜ਼ ਪਰਚੇ ਵੀ ਜਿਹੜੇ ਨੇ ਕਰਵਾਏ ਨੇ ਹਨੀ ਸੇਠੀ ਦੇ ਉੱਪਰ।
ਜੀ, ਹੂੰ
ਤੇ ਇਹਦੇ ਪਰਿਵਾਰ ਨੂੰ ਤੁਹਾਨੂੰ ਪਤਾ ਵੀ ਪਰਿਵਾਰ ਦਾ ਵੀ ਜਿਹੜਾ ਬਹੁਤ ਨੁਕਸਾਨ ਕੀਤਾ ਉਸ ਇਨਸਾਨ ਨੇ।
ਜੀ।
ਤੇ ਹੁਣੇ ਹੁਣੇ ਜਿਹੜਾ ਉਹ ਜੇਲ੍ਹ ਕੱਟ ਕੇ ਆਇਆ।
ਤੇ ਉਹ ਇਹਦੇ ਨਾਲ ਖਾਰ ਰੱਖਦਾ ਤੇ ਜਿਸ ਕਰਕੇ ਉਹਨੇ ਇਹਨੂੰ ਮਾਰਨ ਦੀ ਜਿਹੜੀ ਬਿਲਕੁਲ ਵਿਉਂਤਬੰਦੀ ਜਿਹੜੀ ਕੀਤੀ ਆ।
ਜੀ।
ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ।
ਜੀ ਬਿਲਕੁਲ।
ਤੇ ਉਸ ਵੀਡੀਓ ਦੇ ਵਿੱਚ ਜੋ ਤੁਹਾਨੂੰ ਕਲੀਅਰ ਵਿਖ ਰਿਹਾ ਵੀ ਗੱਡੀ ਇੱਕ ਸਕਿੰਟ 'ਚ ਰੁਕਦੀ ਹੈ ਤੇ ਨਾਲ ਹੀ ਬੰਦਾ ਨਿਕਲ ਕੇ ਬਾਹਰ ਆ ਜਾਂਦਾ।
ਹੂੰ।
ਤੇ ਮੇਰੇ ਕੋਲ ਇਹ ਕਮਿਟ ਕਰ ਰਿਹਾ ਬੰਦਾ ਵੀ ਮੈਂ ਤਾਂ ਜੀ ਗੱਡੀ ਤੇ ਲਾਈਟਾਂ ਮਾਰੀਆਂ ਸੀਗੀਆਂ
ਜੀ।
ਵੀ ਗੱਡੀ ਸਾਈਡ ਕਰ ਲੈ।
ਹੂੰ।
ਕਹਿੰਦਾ ਫਿਰ ਉੱਥੇ ਸਾਡੇ ਨਾਲ ਗਾਲੋ ਗਲੋਚ ਹੋਏ, ਗਾਲਾਂ ਕੱਢੀਆਂ ਸਾਨੂੰ।
ਜੀ।
ਮੈਂ ਹੈਰਾਨ ਆ ਵੀ 3-4 ਸਕਿੰਟ ਦੇ ਵਿੱਚ ਗਾਲੀਆਂ ਗਲੋਚ ਤੋਂ ਕੰਮ ਸ਼ੁਰੂ ਹੋ ਗਿਆ, ਬੰਦੇ ਗੱਡੀ 'ਚ ਉਤਰ ਗਏ ਮਿੰਟਾਂ 'ਚ, ਸਕਿੰਟਾਂ 'ਚ।
ਹੂੰ।
ਸੋ ਇਸ ਕਰਕੇ ਹੁਣ ਕਹਾਣੀਆਂ ਕੋਈ ਜਿੰਨੀਆਂ ਮਰਜ਼ੀ ਬਣਾਈ ਜਾਵੇ, ਪਰ ਇਹ ਤਾਂ ਬਿਲਕੁਲ ਕਲੀਅਰ ਵਿਖ ਰਿਹਾ ਵੀ ਉਸ ਬੰਦੇ ਨੇ ਮਾਰਨ ਦੀ ਵਿਉਂਤ ਦੇ ਨਾਲ ਹਮਲਾ ਕੀਤਾ ਵੀ ਇਹਨੂੰ ਮਾਰ ਦੇਣਾ ਹਨੀ ਸੇਠੀ ਨੂੰ। ਤੇ ਉਹਦੇ ਤੇ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਜ਼ਰੂਰ ਕਰੇ। ਉਮੀਦ ਕਰਦੇ ਹਾਂ ਵੀ ਪ੍ਰਸ਼ਾਸਨ ਬਿਨਾਂ ਕਿਸੇ ਦੇਰੀ ਤੋਂ ਜਿਹੜੀ ਕਾਰਵਾਈ ਕਰੇਗਾ। ਤੇ ਬਾਕੀ ਹਨੀ ਸੇਠੀ ਚੜ੍ਹਦੀ ਕਲਾ ਦੇ ਵਿੱਚ ਹੈ, ਕੋਈ ਗੱਲ ਨਹੀਂ, ਉਹਦੇ ਭਰਾ ਜਦੋਂ ਉਹਦੇ ਨਾਲ ਖੜੇ ਨੇ, ਅਸੀਂ ਨਹੀਂ ਉਹਨੂੰ ਕੁਝ ਹੋਣ ਦਿੰਦੇ।
ਕੋਈ ਉਹਨਾਂ ਦਾ ਸਰੀਰਕ ਤੌਰ ਦੇ ਉੱਤੇ ਨੁਕਸਾਨ ਤਾਂ ਨਹੀਂ ਹੋਇਆ? ਬਚਾਅ ਜੀ?
ਨਹੀਂ, ਸਰੀਰਕ ਤੌਰ ਤੇ ਨੁਕਸਾਨ ਨਹੀਂ ਹੋਇਆ। ਸਿਆਣਾ ਸੀ, ਉਹਨੇ ਗੱਡੀ ਤੋਰ ਲਈ।
ਜੀ।
ਸਿਆਣਾ ਸੀਗਾ ਉਹ, ਤੁਹਾਡੇ ਸਾਹਮਣੇ ਉਹਨੇ ਗੱਡੀ ਭਜਾਈ ਹੈ।
ਹੂੰ।
ਤੇ ਸਿੱਧਾ ਜਾ ਕੇ ਉਹਨੇ ਗੱਡੀ ਫਿਰ ਉਹਦੇ ਥਾਣੇ 'ਚ ਲਾਈ ਹੈ ਦੋਰਾਹੇ।
ਜੀ।
ਹਾਂਜੀ।
ਵੈਸੇ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਵਿਵਾਦ ਚੱਲਦਾ ਆ ਰਿਹਾ ਹੈਗਾ, ਤਾਂ ਤੁਸੀਂ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਕਈ ਵਾਰ ਜਾ ਕੇ ਇਹਨਾਂ ਦੇ ਨਾਲ ਮਿਲੇ ਹੋ। ਕੋਈ ਇਹਨਾਂ ਦੀ ਸਿਕਿਉਰਿਟੀ ਪ੍ਰਬੰਧ ਪੁਲਿਸ ਦੇ ਵੱਲੋਂ ਕੀਤੇ ਗਏ?
ਹੂੰ।
ਕਿਉਂਕਿ ਜਿਵੇਂ ਪ੍ਰਿੰਕਲ ਦੇ ਕੋਲ ਵੀ ਸਾਨੂੰ ਪਤਾ ਸਿਕਿਉਰਿਟੀ ਆ ਉਹਦੇ ਕੋਲੇ।
ਨਹੀਂ ਜੀ, ਕੋਈ ਉਹਦੇ ਕੋਲ ਤਾਂ ਸਿਕਿਉਰਿਟੀ ਨਹੀਂ ਜੀ, ਹਨੀ ਸੇਠੀ ਦੇ ਨਹੀਂ। ਇਹਨੇ ਕਈ ਵਾਰ ਪਹਿਲਾਂ ਦਿੱਤੀਆਂ ਨੇ ਐਪਲੀਕੇਸ਼ਨਾਂ, ਇਹਨੂੰ ਉਸ ਤਰੀਕੇ ਦੀ ਇਹਨੂੰ ਸਿਕਿਉਰਿਟੀ ਨਹੀਂ ਦਿੱਤੀ ਗਈ।
ਹੂੰ।
ਮੇਰੇ ਖਿਆਲ 'ਚ ਇੱਕ PS ਨੂੰ ਸ਼ਾਇਦ ਪਹਿਲਾਂ ਮਿਲਿਆ ਸੀ, ਹੁਣ ਹੈ ਕਿ ਨਹੀਂ ਪਤਾ ਨਹੀਂ। ਪਰ ਇਹਨੇ ਪ੍ਰਾਈਵੇਟ ਬੰਦੇ, 2-3 ਬੰਦੇ ਜਿਹੜੇ ਨੇ ਪ੍ਰਾਈਵੇਟ ਰੱਖੇ ਹੋਏ ਤਨਖਾਹ ਤੇ।
ਜੀ।
ਤੇ ਪਰ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਚਾਹੀਦਾ ਇਹਨੂੰ ਸੁਰੱਖਿਆ ਦੇਣੀ ਪ੍ਰੋਪਰ, ਕਿਉਂਕਿ ਉਹ ਮਾੜਾ ਬੰਦਾ, ਉਹਦੀਆਂ ਹਰਕਤਾਂ ਮਾੜੀਆਂ ਨੇ, ਉਹਦੇ ਕੰਮ ਮਾੜੇ ਨੇ, ਉਹਦੀ ਬੋਲ ਬਾਣੀ ਬੜੀ ਮਾੜੀ ਹੈ, ਸ਼ਬਦਾਵਲੀ ਬੜੀ ਮਾੜੀ ਹੈ। ਹੂੰ।
ਤੁਹਾਨੂੰ ਕੀ ਲੱਗਦਾ ਇਹ ਪੂਰੀ ਪਲੈਨਿੰਗ ਦੇ ਤਹਿਤ ਕੀਤਾ ਗਿਆ?
ਸਰ ਵੀਡੀਓ 'ਚ ਦੇਖ ਹੀ ਰਿਹਾ ਤੁਸੀਂ, ਵੀਡੀਓ ਵੇਖੀ ਹੋਏਗੀ ਮੇਰੇ ਚੈਨਲ ਤੇ।
ਜੀ।
ਤੁਸੀਂ ਵੇਖੀ ਹੋਏਗੀ ਤੇ ਤੁਹਾਨੂੰ ਕਲੀਅਰ ਵੇਖ ਹੀ ਰਿਹਾ ਵੀ ਉਹਦੇ 'ਚ ਕੀ ਦੱਸੋ ਪਲਾਨਿੰਗ ਹੈ ਕਿ ਅਚਨਚੇਤ ਹੈ।
ਪਰ ਨਾ ਇੱਕ ਸਵਾਲ ਇੱਥੇ ਇਹ ਵੀ ਨਾਲ, ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਅਜਿਹੀ ਖਬਰ ਆਉਂਦੀ ਹੈ, ਹਨੀ ਸੇਠੀ ਦਾ ਮਾਮਲਾ ਹੋਵੇ ਜਾਂ ਪ੍ਰਿੰਕਲ ਦਾ, ਜ਼ਿਆਦਾ ਵਿਵਾਦ ਇਹਨਾਂ ਦੋਨਾਂ 'ਚ ਰਹਿੰਦਾ। ਅਤੇ ਇੱਕ ਤਬਕਾ ਇਹ ਵੀ ਨਾਲ ਕਹਿੰਦਾ ਗਾ ਨਿੱਜੀ ਤੌਰ ਦੇ ਉੱਤੇ, ਕਹਿੰਦੇ ਇਹ ਆਪਸ ਦੇ ਵਿੱਚ ਹੀ ਲੜਨੋਂ ਨਹੀਂ ਹਟਦੇ, ਪਤਾ ਨਹੀਂ ਪੰਜਾਬ ਦੇ ਕਿੰਨੇ ਕੁ ਵੱਡੇ ਮਸਲੇ ਹੋ ਗਏ।
ਨਹੀਂ ਭਾਜੀ, ਲੜਨ ਨੂੰ ਨਹੀਂ ਹਟਦੇ, ਲੜਨ ਨੂੰ ਕਿਹੜਾ ਹੁਣ ਅਸੀਂ ਗਏ ਹਾਂ ਲੜਨ ਉੱਥੇ।
ਜੀ।
ਜਿਹੜਾ ਬੰਦਾ ਆਇਆ ਤੁਸੀਂ ਉਹ ਵੇਖੋ ਨਾ ਯਾਰ, ਹਨੀ ਸੇਠੀ ਗਿਆ ਉੱਥੇ।
ਹੂੰ।
ਇਹ ਇੱਕ ਵਾਰ ਥੋੜ੍ਹੀ ਆਇਆ ਘਰ ਉਹਦੇ, ਪਹਿਲਾਂ ਵੀ ਇੱਕ ਦੋ ਵਾਰੀ ਘਰ ਏਦਾਂ ਕੋਈ ਗਏ ਨੇ, ਹਨੀ ਥੋੜ੍ਹੀ ਜਾ ਰਿਹਾ ਹੈ।
ਜੀ।
ਹੁਣ ਫਿਰ ਜਿਹੜਾ ਬੰਦਾ ਵਾਅਦਾ ਕਰੇਗਾ ਕਿਆ ਫਿਰ ਉਹਦਾ ਜਵਾਬ ਹੀ ਨਾ ਦਈਏ।
ਹੂੰ।
ਸੋ ਇਹ ਗੱਲ ਹੈ। ਬਾਕੀ ਤਾਂ ਅਸੀਂ ਤੁਹਾਡੇ ਸਾਹਮਣੇ, ਮੈਂ ਤਾਂ ਸਿੱਧਾ ਕਨਫਰਮ ਕਿ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਵੀ ਕਹਿਣਾ ਵੀ ਜੇਕਰ ਕਿਸੇ ਨੂੰ ਰੜਕ ਹੈ, ਕਿਸੇ ਨੂੰ ਫਰਕ ਹੈ, ਦੱਸੋ, ਟਾਈਮ ਰੱਖ ਲਓ, ਕੱਟੀ ਕੱਟਾ ਕਰੋ, ਨਿਬੇੜੋ ਸਾਰੀ ਗੱਲ, ਨਿਬੇੜੋ, ਖਤਮ ਕਰੋ।
ਹੂੰ
ਮੈਂ ਤਾਂ ਸਪਸ਼ਟ ਗੱਲ ਕਹੀ ਹੈ ਵੀ ਜੇਕਰ ਵਾਕਈ ਕੋਈ ਮਨ ਚ ਕਿਸੇ ਦੇ ਹੈਗਾ ਤੇ ਇੱਕ ਟਾਈਮ ਰੱਖ ਲਓ।
ਜੀ।
ਉਹਦੇ 'ਚ ਕਿਹਦਾ ਨੁਕਸਾਨ ਕਿਹਦਾ ਨਹੀਂ ਹੈਗਾ, ਉਹ ਬਾਅਦ ਦੀਆਂ ਗੱਲਾਂ ਨੇ।
ਹੂੰ
ਰੋਜ਼ ਰੋਜ਼ ਦੇ ਕਲੇਸ਼ ਨਾਲ ਇੱਕ ਟਾਈਮ ਦਾ ਕਲੇਸ਼ ਚੰਗਾ, ਮੈਂ ਕਹਿੰਦਾ,
ਹੂੰ
ਹਨਾ। ਪਰ ਜਿਹੜੀ ਗੱਲ ਇਹ ਹੈ ਵੀ ਲੋਕੀ ਫਿਰ ਵੋਟ ਬਹੁਤਾਤ ਵਿੱਚ ਵੀਡੀਓ ਪਾਉਂਦੇ ਨੇ ਵੀ ਮੈਨੂੰ ਖਤਰਾ ਹੈ, ਫਿਰ ਸਿਕਿਉਰਟੀਆਂ ਭਾਲਦੇ ਨੇ।
ਹੂੰ
ਹਾਂਜੀ, ਸਿਕਿਉਰਟੀਆਂ ਵਾਸਤੇ ਕੰਮ ਨਹੀਂ ਨਾ ਕਰਨੇ ਚਾਹੀਦੇ।
ਹੂੰ ਤੁਸੀਂ ਲਿਖਿਆ ਵੀ ਗਿੱਦੜਾਂ ਨੇ ਆਪਣੀ ਜਾਤ ਦਿਖਾ ਦਿੱਤੀ, ਕੁੱਤਿਆਂ ਵਾਲਾ ਕੰਮ ਕੀਤਾ। ਤੁਹਾਨੂੰ ਇਹ ਜੀ।
ਤੇ ਹੋਰ ਕੀ, ਤੇ ਬਿਲਕੁਲ ਵਿਖਾਈ ਹੈ, ਹੋਰ ਕੀ ਹੈ ਫਿਰ। ਮੇਰੇ ਸ਼ਬਦ ਨੇ, ਮੈਂ ਕਿਹੜਾ ਕਹਿ ਰਿਹਾ ਮੇਰੇ ਸ਼ਬਦ ਨਹੀਂ ਹੈਗੇ।
ਪਰ ਉਹ ਤਾਂ ਜਿਹੜਾ ਪ੍ਰਿੰਕਲ ਤਾਂ ਹਮੇਸ਼ਾ ਲਲਕਾਰ ਕੇ ਉਹ ਕਰਦਾ ਗਾ, ਬੋਲਦਾ, ਉਹ ਕਹਿੰਦਾ ਮੈਂ ਤਾਂ ਡਰਦਾ ਨਹੀਂ, ਮੈਂ ਤਾਂ ਜੋ ਕਰਦਾ ਸ਼ਰੇਆਮ ਕਰਦਾ।
ਤੁਸੀਂ ਕਦੋਂ ਵੇਖਿਆ ਉਹਨੂੰ ਲਲਕਾਰ ਜਾਂਦੇ ਨੂੰ? ਕਿੱਥੇ ਵੇਖ ਲਿਆ?
ਸੋਸ਼ਲ ਮੀਡੀਆ ਦੇ ਉੱਤੇ ਇੰਨੀਆਂ ਵੀਡੀਓ ਅਪਲੋਡ ਕਰਦੇ ਨੇ ਉਹ ਆਪਣੀ।
ਭੇਜ ਦਿਓ ਮੈਨੂੰ, ਭੇਜ ਦਿਓ ਮੈਨੂੰ ਜਿੱਥੇ ਲਲਕਾਰ ਕੇ ਕਿਹਾ ਵੀ ਆ ਜਾਓ ਵੀ, ਸਾਨੂੰ ਕਿਹਾ ਵੀ ਦੱਸੋ, ਅਸੀਂ ਵੇਖ ਲਾਂਗੇ। ਜੇ ਲਲਕਾਰ ਕੇ ਵੀ ਤੁਸੀਂ ਉਹਦਾ ਪੱਖ ਇੰਨਾ ਸੋਹਣਾ ਲੈ ਰਹੇ ਹੋ, ਫਿਰ ਆਹ ਜਿਹੜਾ ਕੰਮ ਤੁਹਾਡੇ ਸਾਹਮਣੇ ਕਿਹੜਾ ਏ? ਇਹ ਲਲਕਾਰਨ ਵਾਲਾ?
ਨਹੀਂ, ਮੈਂ ਉਹਦਾ ਪੱਖ ਨਹੀਂ ਲੈ ਰਿਹਾ, ਮੈਂ ਜਸਟ ਜੋ
ਇਹ ਤੁਸੀਂ ਗੱਲ ਕਰ ਰਹੇ ਹੋ ਵੀ ਪ੍ਰਿੰਕਲ ਵੀ ਲਲਕਾਰ ਕੇ ਗੱਲ ਕਰਦਾ, ਤੁਸੀਂ ਇਹ ਗੱਲ ਕਹਿ ਰਹੇ ਹੋ।
ਉਹ ਆਪਣੀਆਂ ਵੀਡੀਓਜ਼ 'ਤੇ ਹਮੇਸ਼ਾ ਇਹ ਗੱਲ ਕਰਦਾ ਕਿ ਮੇਰੇ ਤੇ ਜੋ ਇਲਜ਼ਾਮ ਲੱਗਦੇ ਆ ਝੂਠੇ ਲੱਗਦੇ ਆ।
ਉਹ ਭਾਜੀ ਵੀਡੀਓ 'ਚ ਹੀ ਕਰਦਾ ਗੱਲਾਂ, ਘਰੇ ਬੈਠ ਕੇ ਕਰਦਾ, ਕਮਰੇ 'ਚ ਹੀ ਕਰਦਾ ਉਹ, ਕਮਰੇ 'ਚ ਕਰਦਾ ਨਾ।
ਜੀ। ਹੂੰ
ਸਾਡੇ ਵਾਂਗੂ ਤੁਰਿਆ ਗਰਾਊਂਡ ਤੇ ਮੈਂ ਤੁਰਿਆ ਫਿਰਦਾ, ਸ਼ਰੇਆਮ ਕਹਿੰਦੇ ਆ।
ਹੂੰ
ਅਸੀਂ ਕਿਹੜਾ ਨਾਲ 5 ਗਨਮੈਨ ਰੱਖ ਲਏ ਜਾਂ ਮੈਂ ਕੋਈ ਪ੍ਰਾਈਵੇਟ ਸਿਕਿਉਰਿਟੀ ਰੱਖ ਲਈ।
ਹੂੰ ਜੀ।
ਸਵਾਦ ਤੇ ਤਾਂ ਹੈ ਨਾ ਫਿਰ ਬੰਦਾ ਇਕੱਲਾ ਤੁਰੇ ਸਹੀ, ਫਿਰ ਜੇ ਕਿਸੇ ਲਲਕਾਰਦਾ ਇਹ ਕੀ ਹੈ, 5 ਗਨਮੈਨ ਲੈ ਕੇ ਮੈਂ ਤੁਰ ਪੈਣਾ, 4 ਗਨਮੈਨ ਲੈ ਕੇ ਮੈਂ ਤੁਰ ਪੈਣਾ ਨਾਲ।
ਹੂੰ
ਉਹਨੂੰ ਲਲਕਾਰਨਾ ਥੋੜੀ ਕਹਿੰਦਾ, ਉਹਨੂੰ ਪਤਾ ਹੀ ਆ। ਐਵੇਂ ਸ਼ਿਵ ਸੈਨਾ ਵਾਲੇ 50 ਰੱਖੀ ਫਿਰਦੇ ਨੇ ਗਨਮੈਨ, ਉਹ ਕਮਰੇ 'ਚ ਬਹਿ ਕੇ ਬੜਾ ਲਲਕਾਰਦੇ ਨੇ। ਨਹੀਂ ਲਲਕਾਰੇ ਤਾਂ ਦੱਸੋ ਫਿਰ ਉਹ ਸੂਰਮੇ ਹੋ ਗਏ?
ਹੂੰ ਬਿਲਕੁਲ।
ਉਹ ਸੂਰਮੇ ਥੋੜੀ ਹੋ ਗਏ ਕਮਰੇ 'ਚ ਬਹਿ ਕੇ ਲਲਕਾਰਨ ਵਾਲੇ।
ਜੀ।
ਫਿਰ ਜਦੋਂ ਨਿਕਲਦੇ ਨੇ ਅੱਗੇ ਜਿਪਸੀ ਲੱਗੀ ਹੁੰਦੀ ਹੈ ਪੁਲਿਸ ਦੀ, ਨਾਲ ਬੈਠੇ ਹੁੰਦੇ ਨੇ।
ਜੀ।
ਫਿਰ ਉਹ ਤੁਸੀਂ ਦੱਸ ਦਿਓ ਜੇ ਉਹ ਸੂਰਮੇ ਨੇ, ਫਿਰ ਇਸ ਗੰਦ ਨੂੰ ਵੀ ਸੂਰਮਾ ਕਹਿ ਲਓ।
ਨਹੀਂ, ਮੈਂ ਸੂਰਮਾ ਨਹੀਂ ਕਹਿ ਰਿਹਾ, ਇਹ ਮੇਰੀ ਵਰਡਿੰਗ ਨਹੀਂ ਹੈ।
ਇਹ ਤੁਸੀਂ ਕਿਹਾ ਭਾਜੀ, ਤੁਸੀਂ ਇਹ ਰਿਕਾਰਡਿੰਗ ਕਰ ਰਹੇ ਹੋ, ਆਪਣੀ ਰਿਕਾਰਡਿੰਗ ਦੁਬਾਰਾ ਸੁਣੋ ਧਿਆਨ ਨਾਲ। ਤੁਸੀਂ ਕਿਹਾ ਵੀ ਉਹ ਲਲਕਾਰ ਕੇ, ਲਲਕਾਰ ਕੇ
ਭਾਜੀ ਮੈਂ ਇਹ ਗੱਲ ਕੀਤੀ ਆ ਪਰਵਾਨਾ ਸਾਹਿਬ, ਮੈਂ ਮੇਰੀ ਗੱਲ ਸੁਣ, ਮੈਂ ਇਹ ਗੱਲ ਕੀਤੀ ਹੈ ਕਿ ਉਹ ਆਪਣੀ ਵੀਡੀਓਜ਼ ਦੇ ਵਿੱਚ ਪਾਉਂਦੇ, ਐਗਜ਼ੈਕਟ ਵਰਡਿੰਗ ਤੋਂ ਦੱਸ ਰਿਹਾ। ਉਹ ਕਹਿੰਦਾ ਮੈਂ ਕਦੇ ਵੀ ਪਿੱਠ ਤੇ ਵਾਰ ਨਹੀਂ ਕਰਦਾ, ਠੀਕ ਹੈ, ਮੈਂ ਕਹਿਣਾ ਵੀ ਮੇਰੇ ਨਾਲ ਆ ਕੇ ਸਿੱਧਾ ਟੱਕਰ ਲਓ, ਪਰ ਮੈਂ ਇਹ ਚਾਹੁੰਦਾ ਗਾ ਕਿ ਇਹ ਮਸਲਾ ਨਿਬੜਨਾ ਚਾਹੀਦਾ ਗਾ, ਕਿ ਇਹਨੂੰ ਬੈਠ ਕੇ ਸੁਲਝਾਇਆ ਨਹੀਂ ਜਾ ਸਕਦਾ?
ਆਹ ਕਿਹੜਾ ਵਾਰ ਹੈ ਫਿਰ ਆ? ਨਹੀਂ, ਤੁਸੀਂ ਭਾਜੀ ਬੈਠ ਕੇ ਵੀ ਸੁਲਝਾਇਆ, ਕਈ ਵੀਰ ਵਿੱਚ ਬੈਠ ਕੇ ਜਿਨ੍ਹਾਂ ਨੇ ਸੁਲਝਾਇਆ, ਨਿਬੇੜਿਆ।
ਜੀ।
ਹੁਣ ਦੱਸੋ ਨਾ ਵੀ ਹੁਣ ਸਾਡੇ ਤੇ ਆ ਕੇ ਵਾਧਾ ਕਰ ਜੇ ਹਨ, ਅਸੀਂ ਵੇਖਦੇ ਰਹੀਏ?
ਹੂੰ ਜੀ।
ਉਹ ਸਾਡੇ ਤੇ ਵਾਰ ਕਰ ਜੇ, ਅਸੀਂ ਫਿਰ ਵੇਖਦੇ ਰਹੀਏ?
ਜੀ।
ਅਸੀਂ ਚੂੜੀਆਂ ਪਾਈਆਂ ਨੇ।
ਹੂੰ
ਸਾਡੇ ਭਰਾ ਤੇ ਕੋਈ ਹਮਲਾ ਕਰ ਜੇ ਚੂੜੀਆਂ ਪਾਈਆਂ, ਇਦਾਂ ਨਹੀਂ ਹੁੰਦਾ ਹੁੰਦਾ ਵੱਡੇ ਵੀਰ।
ਜੀ ਬਿਲਕੁਲ।
ਹਾਂ, ਮੈਂ ਅੱਜ ਤੱਕ ਮੈਨੂੰ ਕਦੇ ਵੇਖਿਆ ਪ੍ਰਿੰਕਲ ਦੇ ਖਿਲਾਫ ਬੋਲਦਿਆਂ? ਕਦੇ ਕੋਈ ਵੀਡੀਓ ਵੇਖੀ ਮੇਰੀ?
ਜੀ ਬਿਲਕੁਲ ਨਹੀਂ।
ਕੋਈ ਅੱਜ ਤੱਕ ਕੋਈ ਇਦਾਂ ਦੇ ਇੰਨੇ ਮਸਲੇ ਹੋ ਗਏ, ਕਦੇ ਮੈਂ ਬੋਲਿਆ?
ਜੀ ਬਿਲਕੁਲ ਨਹੀਂ।
ਕੋਈ ਦੱਸ ਦਿਓ, ਇੱਕ ਜਗ੍ਹਾ ਦਿਖਾ ਦਿਓ ਵੀ ਹਾਂ ਵੀ ਤੁਸੀਂ ਸ਼ਰੇਆਮ ਨਾਂ ਲੈ ਕੇ ਆਹ ਗੱਲ ਕੀਤੀ ਹੈ। ਅਸੀਂ ਤੇ ਬਥੇਰੀ ਕੋਸ਼ਿਸ਼ ਕੀਤੀ ਇਹਨਾਂ ਨੂੰ ਬਿਠਾਉਣ ਦੀ ਵੀ ਨਿਬੜੇ ਇਹਨਾਂ ਦਾ। ਇਹਦੇ ਬਥੇਰੀ ਕੋਸ਼ਿਸ਼ ਕੀਤੀ ਹੈ, ਪਰ ਜਦੋਂ ਕਿਸੇ ਬੰਦੇ ਨੂੰ ਭਾਜੀ, ਜਿਸ ਬੰਦੇ ਨੇ ਕੰਮ ਹੀ ਸਿਕਿਉਰਿਟੀ ਵਾਸਤੇ ਕਰਨਾ ਹੁੰਦਾ, ਉਹ ਕਦੇ ਨਹੀਂ ਬੈਠੇਗਾ। ਉਹਨੂੰ ਪਤਾ ਵੀ ਮੈਨੂੰ ਸਿਕਿਉਰਿਟੀ ਚਾਹੀਦੀ ਹੈ।
ਜੀ।
ਇਹ ਗੱਲ ਹੈ ਵੱਡੇ ਵੀਰ।
ਜੀ।
ਆਹ ਗੱਲ ਹੈ।
ਬਹੁਤ ਸ਼ੁਕਰੀਆ ਪਰਵਾਨਾ ਸਾਹਿਬ।
ਹੁਣ ਇੱਕ ਮਿੰਟ, ਇੱਕ ਮਿੰਟ। ਹਮਲਾ ਹੋਇਆ ਪ੍ਰਿੰਕਲ ਤੇ, ਹਰਪ੍ਰੀਤ ਸਿੰਘ ਮੱਖੂ ਤੇ ਪਰਚਾ ਕਰਾਤਾ ਉਦੋਂ।
ਜੀ।
ਮੱਖੂ ਵਿੱਚ ਸ਼ਾਮਲ ਸੀ। ਆ ਹੁਣ ਉਹਦੀ ਦੁਕਾਨ ਤੇ ਬੰਦਾ ਗਿਆ ਇੱਕ, ਉਹਨੇ ਫੇਰ ਪਰਚਾ ਕਰਾਤਾ ਮੱਖੂ ਤੇ। ਕਿਆ ਮੱਖੂ ਉੱਥੇ ਗਿਆ ਸੀ? ਸੂਰਮੇ ਵਾਲੀਆਂ ਗੱਲਾਂ ਕਰੇ ਨਾ ਜੇ ਕੋਈ ਸੂਰਮਾ ਹੈਗਾ ਤੇ। ਅਸੀਂ ਸ਼ਰੇਆਮ ਕਹਿੰਦੇ ਆ, ਸ਼ਰੇਆਮ ਤੁਹਾਡੇ ਚੈਨਲ ਤੇ ਵੀ ਕਹਿੰਦਾ, ਦੱਸੋ ਕਿੱਥੇ ਆਉਣਾ, ਕਿਹੜੀ ਜਗ੍ਹਾ ਆਉਣਾ।
ਜੀ।
ਹਨੀ ਸਿੱਟੇ ਤੋਂ ਪਹਿਲਾਂ ਅਸੀਂ ਖੜੇ ਹਾਂ।
ਹੂੰ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।